ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਸ਼ਹੀਦੀ ਦਿਨ ਚੱਲ ਰਹੇ ਆ ਔਰ ਮਨ ਵਿੱਚ ਬੈਰਾਗ ਹੁੰਦਾ ਹੈ। ਮਨ ਦੀ ਜਿਹੜੀ ਭਾਵਨਾ ਹੈ ਉਹ ਆਪ ਸਭ ਨੂੰ ਪਤਾ ਹੈ, ਜੋ ਅਸੀਂ ਪੰਜਾਬੀ, ਜੋ ਗੁਰੂ ਨਾਲ ਜੁੜੀ ਹੋਈ ਸੰਗਤ ਮਹਿਸੂਸ ਕਰਦੀ ਹੈ। ਔਰ ਇਸ ਸਮੇਂ ਅਸੀਂ ਬੈਂਸਾਂ ਪਿੰਡ ਵਿੱਚ ਮੌਜੂਦ ਹਾਂ। ਬੈਂਸਾਂ ਪਿੰਡ ਜਿਹੜਾ ਨੈਸ਼ਨਲ ਹਾਈਵੇ ਉੱਥੇ ਮੌਜੂਦ ਹਾਂ। ਪਹਿਲਾਂ ਮੀਂਹ ਵਰਦਾ ਪਿਆ ਸੀਗਾ, ਤੁਸੀਂ ਕੈਪਸ਼ਨ ਵੀ ਪੜ੍ਹੀ ਹੋਣੀ ਹੈ। ਜਿੱਦਾਂ ਹੀ ਅਸੀਂ ਗੱਡੀ 'ਚ ਉਤਰੇ ਹਾਂ ਕਿ ਤੁਹਾਨੂੰ ਤਸਵੀਰਾਂ ਦਿਖਾਈਏ, ਅਲੌਕਿਕ ਤਸਵੀਰਾਂ ਦਿਖਾਈਏ, ਸਾਡੇ ਨੌਜਵਾਨ ਵੀਰਾਂ ਦੇ ਭਾਵ ਦਿਖਾਈਏ। ਕੁਦਰਤ ਦੀ ਕਿਰਪਾ ਹੈ ਕਿ ਦੇਖੋ ਮੀਂਹ ਬੰਦ ਵੀ ਹੋ ਗਿਆ ਔਰ ਲੰਗਰ ਜਿਹੜਾ ਆ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਛਕਾ ਕੇ ਆਤਮਿਕ ਸ਼ਾਂਤੀ ਮਿਲਦੀ ਹੈ, ਆਤਮਿਕ ਸ਼ਾਂਤੀ ਮਿਲਦੀ ਹੈ। ਔਰ ਸ਼ਹੀਦੀ ਦਿਨਾਂ ਕਰਕੇ ਜਿਹੜਾ ਮਨ 'ਚ ਵੈਰਾਗ ਹੈ, ਆਪਣੀ ਭਾਵਨਾ ਨੂੰ ਇਹ ਜਿਹੜੇ ਨੌਜਵਾਨ ਵੀਰ ਹੈ ਸਾਂਝਾ ਕਰ ਰਹੇ ਔਰ ਪੂਰੇ ਪੰਜਾਬ, ਦੁਨੀਆ ਵਿੱਚ ਜਿੱਥੇ ਪੰਜਾਬੀ ਵੱਸਦੇ ਨੇ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਨਾਲ ਜੁੜੀ ਹੋਈ ਸੰਗਤ ਵੱਸਦੀ ਹੈ, ਉੱਥੋਂ ਇਹੋ ਜਿਹੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ। ਪਰ ਇਹ ਤਸਵੀਰ ਅਸੀਂ ਤੁਹਾਨੂੰ ਬੈਂਸਾਂ ਪਿੰਡ ਦੇ ਜਿਹੜੇ ਨੌਜਵਾਨ ਆ, ਸੇਵਾ ਭਾਵਨਾ ਜਿਹੜੀ ਉਹਨਾਂ ਦੀ ਦਿਖਾ ਰਹੇ ਹਾਂ। ਦੁੱਧ ਦਾ ਜਿਹੜਾ ਲੰਗਰ ਵਰਤਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਦੱਸ ਦਿੱਤਾ ਜੀ ਕਿ ਜਿਹੜੇ ਮਨ ਦੇ ਭਾਵ ਚੱਲ ਰਹੇ ਨੇ, ਕਿਉਂਕਿ ਸ਼ਹੀਦੀ ਦਿਨ ਹੈ, ਮਨ 'ਚ ਬੈਰਾਗ ਵੀ ਹੈ ਔਰ ਜਿਹੜੀ ਸੁਰਤੀ ਆ ਉਧਰ ਜੁੜੀ ਹੋਈ ਹੈ ਸਤਿਗੁਰ ਸੱਚੇ ਪਾਤਸ਼ਾਹ ਨਾਲ। ਇੱਕ ਵਾਰ ਨਾ ਵੀ ਔਖਾ ਹੈ ਔਰ ਦੇਸ਼ ਕੌਮ ਲਈ ਪੂਰਾ ਪਰਿਵਾਰ ਨਿਛਾਵਰ ਕੀਤਾ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤਾਂ ਤੁਹਾਡੀ ਭਾਵਨਾ ਕੀ ਹੈ, ਉਹ ਸਾਂਝੀ ਕਰੋ।
ਸਾਡੀ ਬਸ ਇਹੀ ਭਾਵਨਾ ਹੈ ਜੀ ਕਿ ਅਸੀਂ ਵੀ ਆਪਣੇ ਨਗਰ ਵੱਲੋਂ ਇਸ ਸਮੇਂ ਲਈ ਦੁੱਧ ਦੇ ਲੰਗਰ ਲਾ ਕੇ ਅਸੀਂ ਆਪਣੀ ਸ਼ਰਧਾ ਕਰ ਰਹੇ ਹਾਂ ਜੀ।
ਆਤਮਿਕ ਸ਼ਾਂਤੀ ਮਿਲਦੀ ਹੈ ਇੱਕ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਮੀਂਹ ਵਰਦਾ ਪਿਆ ਸੀਗਾ, ਹੁਣ ਮੀਂਹ ਬੰਦ ਹੋ ਗਿਆ।
ਹਾਂਜੀ,
ਮੈਂ ਜਦੋਂ ਗਿਆ ਬੰਗਿਆ ਵੱਲ ਨੂੰ, ਮੈਂ ਦੇਖ ਰਿਹਾ ਸੀ ਕਿ ਵਰਦੇ ਮੀਂਹ 'ਚ ਵੀ ਸੇਵਾ ਚੱਲ ਰਹੀ ਸੀ।
ਇਹ 9 ਵਜੇ ਤੋਂ ਚੱਲ ਪਏ ਸੀ ਜੀ,
ਬਿਲਕੁਲ ਬਿਲਕੁਲ ਜੀ।
ਹਾਂ,
ਸਵੇਰ ਤੋਂ ਜੀ 7 ਵਜੇ ਦੇ ਸੇਵਾਦਾਰ ਆ ਕੇ ਇੱਥੇ ਲੱਗੇ ਹੋਏ ਆ।
9 ਵਜੇ ਸ਼ੁਰੂ ਕਰਤਾ ਹੈ ਪ੍ਰੋਗਰਾਮ।
ਹਾਂਜੀ, 9 ਵਜੇ 8:30 ਵਜੇ ਸਾਡਾ ਜੀ ਤਿਆਰ ਹੋ ਗਿਆ ਸੀ, ਦੁੱਧ ਦਾ ਲੰਗਰ ਚੱਲ ਪਿਆ ਸੀਗਾ ਜੀ।
ਅੱਛਾ ਜੀ ਜੀ। ਤੇ ਹਰ ਸਾਲ ਲਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਪਿਛਲੇ ਸਾਲ ਤੋਂ ਹੀ ਲੱਗੇ ਆ ਜੀ, ਐਤਕੀ ਦੂਜਾ ਸਾਲ ਸਾਨੂੰ।
ਅੱਛਾ ਜੀ, ਦੂਜਾ ਸਾਲ।
ਹਾਂਜੀ,
ਉਹ ਬਾਕੀ ਮਹਾਰਾਜ ਬਖਸ਼ਿਸ਼ ਕਰਨਗੇ।
ਬਿਲਕੁਲ ਜੀ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕੀ ਤੁਹਾਡੇ ਵਿਚਾਰ?
ਬਸ ਸਾਡੇ ਵਿਚਾਰ ਇਹੀ ਹੈ, ਸਾਹਿਬਜ਼ਾਦਿਆਂ ਦੀ ਜੇ ਸ਼ਹਾਦਤ ਹੈ ਉਹਦੇ ਖਾਤਰ ਅਸੀਂ ਜੋ ਪ੍ਰੋਗਰਾਮ ਕਰਦੇ ਹਾਂ, ਉਹਨਾਂ ਨੂੰ ਇਹ ਸ਼ਰਧਾ ਦੇ ਫੁੱਲ ਸਮਝੋ, ਜਿੱਦਾਂ ਮਰਜ਼ੀ।
ਲਸਾਨੀ ਕੁਰਬਾਨੀ ਹੈ ਜੀ, ਸ਼ਰਧਾ ਦੇ ਫੁੱਲ ਨੇ ਜੀ।
ਕੁਰਬਾਨੀ।
ਜੀ ਜੀ, ਕੋਈ ਹੋਰ ਵਿਚਾਰ ਸਾਂਝੇ ਕਰਨਾ ਚਾਹੇ ਵੀਰ ਤਾਂ ਦੁੱਧ ਦੇ ਲੰਗਰ ਹੈ ਜੀ, ਨਾਲ ਰਸ ਵੀ ਨੇ, ਰਸ ਦਾ ਲੰਗਰ ਵੀ ਹੈ। ਆ ਜਾਓ, ਆ ਜਾਓ ਜੀ। ਤੇ ਖਾਲਸਾ ਜੀ ਵੀ ਇੱਥੇ ਆ ਗਏ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਦਾ। ਔਰ ਲਾਸਾਨੀ ਕੁਰਬਾਨੀ ਹੈ ਸਾਹਿਬਜ਼ਾਦਿਆਂ ਦੀ, ਕੋਟਨ ਕੋਟ ਪ੍ਰਣਾਮ ਹੈ, ਕਰੋੜਾਂ ਵਾਰ ਸਿਰ ਝੁਕਦਾ ਹੈ, ਲਾਸਾਨੀ ਕੁਰਬਾਨੀ ਹੈ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਲਾਈਵ ਚੱਲ ਰਿਹਾ, ਦੇਸ਼ਾਂ ਵਿਦੇਸ਼ਾਂ ਸੰਗਤ ਦੇਖ ਰਹੀ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਲਾਸਾਨੀ ਕੁਰਬਾਨੀ ਹੈ ਜੀ, ਸਰਬੰਸ ਵਾਰ ਦਿੱਤਾ ਹੈ ਸਾਡੇ ਲਈ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਦੋ ਸ਼ਬਦ ਜ਼ਰੂਰ ਤੁਹਾਡੇ ਲਈ ਚਾਹੁੰਦਾ, ਔਰ ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਨੇ, ਮਨ 'ਚ ਬੈਰਾਗ ਬਹੁਤ ਹੈ, ਮਤਲਬ ਮਨ ਉੱਧਰ ਜੁੜਿਆ ਹੋਇਆ, ਬਾਰ-ਬਾਰ ਖਿਆਲ ਉਹੀ ਚੱਲ ਰਹੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਜੀ।
ਆਪ ਜੀ ਕੀ ਕਹੋਗੇ?
ਸਰਬੱਤ ਦੇ ਭਲੇ ਵਾਸਤੇ ਮਹਾਰਾਜ ਨੇ ਜੋ ਵੀ ਕੀਤਾ, ਉਹ ਹੁਣ ਸਿਰ 'ਚ ਨਿਭਾ ਕੇ ਅਸੀਂ ਉਹਦੀ ਛੋਟਾ ਜਿਹਾ ਉਪਰਾਲਾ ਕੀਤਾ ਆ ਪਿੰਡ ਵੱਲੋਂ, ਨਾਲ ਸਮਾਪਤ ਹੋ ਰਹੇ ਹਾਂ, ਸੇਵਾ ਕਰ ਰਹੇ ਹਾਂ।
ਜੀ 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 ਜੀ। ਔਰ ਦੇਖ ਕੇ ਬੜਾ ਚੰਗਾ ਲੱਗਦਾ ਜੀ, ਅਲੌਕਿਕ ਨਜ਼ਾਰਾ ਹੈ। ਪਹਿਲਾਂ ਮੀਂਹ ਵੀ ਵਰਦਾ ਪਿਆ ਸੀ ਔਰ ਮੈਂ ਜਿਵੇਂ ਦੇਖ ਰਿਹਾ ਕਿ ਆਪ ਜੀ ਨੇ ਤਾਂ ਪੈਰਾਂ 'ਚ ਵੀ ਨਹੀਂ ਕੁਛ ਪਾਇਆ।
ਹਾਂਜੀ ਹਾਂਜੀ, ਉਹ ਜਾਣ ਦਿਓ ਬਾਬਾ ਜੀ, ਸੇਵਾ ਕਰਨੀ ਹੈ ਮਹਾਰਾਜ ਦੇ ਲੇਖੇ ਲੱਗ ਜਾਈਏ ਕਿਤੇ।
ਜੀ ਜੀ, ਚਲੋ ਹਾਂ ਹਾਂ, ਪਰ ਉਹ ਕੁਰਬਾਨੀ ਨੂੰ ਯਾਦ ਕਰੀਏ, ਕਿੱਡੀ ਵੱਡੀ ਕੁਰਬਾਨੀ ਨਾ।
ਬਿਲਕੁਲ ਜੀ, ਉਹਨਾਂ ਦਾ ਦੇਣ ਤਾਂ ਦੇ ਨਹੀਂ ਸਕਦੇ, ਭਾਵੇਂ 10 ਜਨਮ ਲੈ ਲਈਏ, 100 ਲੈ ਲਈਏ, ਲੱਖਾਂ ਲੈ ਲਈਏ,
ਨਹੀਂ ਦੇ ਕਰੋੜਾਂ ਜਨਮ ਲੈ ਲਈਏ
ਕਦੇ ਵੀ ਨਹੀਂ ਦੇਣਾ ਦੇ ਸਕਦੇ।
ਜੀ। ਕੋਈ ਮਨ ਦੇ ਭਾਵ ਤੁਸੀਂ ਸਾਂਝੇ ਕਰਨਾ ਚਾਹੋ ਸੰਗਤ ਨਾਲ,
ਬਸ ਬਾਬਾ ਜੀ, ਸੇਵਾ ਕਰ ਲੈਣ ਦਿਓ, ਬਸ ਇੰਨਾ ਹੀ ਆ।
ਉਹ ਉਹਨਾਂ ਨੇ ਕਰਾਉਣੀ ਹੈ ਜੀ।
ਹਾਂਜੀ ਹਾਂਜੀ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਜੀ। ਜੀ ਜੀ। ਤਾਂ ਜਦੋਂ ਅਸੀਂ ਪਹਿਲਾਂ ਇੱਥੇ ਪਹੁੰਚੇ ਹਾਂ, ਮੀਂਹ ਵਰਦਾ ਪਿਆ ਸੀਗਾ। ਮੈਂ ਚਾਹੁੰਦਾ ਸੀ ਤੁਹਾਨੂੰ ਤਸਵੀਰਾਂ ਦਿਖਾਵਾਂ, ਸੇਵਾ ਭਾਵਨਾ ਦਿਖਾਵਾਂ, ਪਰ ਮਹਾਰਾਜ ਦੀ ਮਰਜ਼ੀ ਹੈ, ਬਾਰਿਸ਼ ਬੰਦ ਹੋ ਜਾਂਦੀ ਹੈ। ਔਰ ਪਿੰਡ ਬੈਸਾਂ ਤੋਂ ਬੈਠੇ ਨੇ ਜੀ, ਪਤਵੰਤੇ ਬੈਠੇ ਨੇ। ਵਾਹਿਗੁਰੂ ਜੀ ਕਾ ਖਾਲਸਾ। ਪਿੰਡ ਬੈਂਸ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੱਸੋ ਜੀ, ਜਿੱਦਾਂ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ, ਦੁੱਧ ਦੀ ਸੇਵਾ ਚੱਲ ਰਹੀ ਹੈ।
ਹਾਂਜੀ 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 ਹਾਂਜੀ, ਬਸ ਆਪ ਤੁਸੀਂ ਦੱਸ ਦਿਓ ਜੀ ਸਾਰਾ ਕੁਝ, ਸਾਡੇ ਨਾਲੋਂ ਵਧੀਆ ਤੁਸੀਂ ਦੱਸ ਦੇਣਾ ਜੀ। ਹਾਂਜੀ, ਇਹ ਸਾਡੇ ਸਰਪੰਚ ਸਾਹਿਬ ਆ ਜੀ, ਆਹ ਸਾਰੇ ਪਿੰਡ ਦੇ ਬੰਦੇ ਮੋਹਤਬਰ ਬੈਠੇ ਸਾਰੇ ਸਰਪੰਚ ਸਾਹਿਬ ਸਾਡੇ ਨਾਲ ਨੇ ਜੀ।
ਸਰਪੰਚ ਸਾਹਿਬ ਕਿਹੜੇ ਨੇ ਜੀ? ਜੀ ਜੀ ਸਰਪੰਚ ਸਾਹਿਬ,
ਹਾਂਜੀ, ਤੇ
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਅੱਛਾ ਲੱਗ ਰਿਹਾ ਜੀ, ਸੇਵਾ ਕਰ ਰਹੇ ਨੇ ਨੌਜਵਾਨ ਬਜ਼ੁਰਗ, ਤੁਸੀਂ ਸਾਥ ਦੇ ਰਹੇ ਹੋ
ਹਾਂਜੀ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜੀ ਲੰਗਰ ਲਾਇਆ ਤੇ ਬਹੁਤ ਵਧੀਆ ਚੱਲ ਰਿਹਾ।
ਜੀ। ਜੀ ਜੀ
ਸਾਰਿਆਂ ਦੇ ਸਹਿਯੋਗ ਨਾਲ ਕੰਮ ਵਧੀਆ ਚੱਲਦਾ ਜੀ ਤੇ ਵਾਹਿਗੁਰੂ ਏਦਾਂ ਹੀ ਵਧੀਆ।
ਜੀ।
ਉਹ ਆਪੇ ਕਰਾ ਰਿਹਾ ਜੀ ਬਾਕੀ ਸਾਰਾ ਕੁਝ।
ਹਾਂਜੀ, ਵਾਹਿਗੁਰੂ।
ਇਹ ਭਾਵਨਾ ਹੈ ਜੀ, ਭਾਵਨਾਵਾਂ ਜੁੜੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ, ਉਹ ਆਪੇ ਕਰਾ ਰਿਹਾ ਸਾਨੂੰ। ਹਾਂਜੀ ਹਾਂਜੀ ਹਾਂਜੀ, ਤੁਸੀਂ ਆਏ ਬਹੁਤ, ਅਸੀਂ ਅੱਗੇ ਚੇਤੇ ਕਰਦੇ ਸੀ ਤੁਹਾਨੂੰ।
ਸਾਹਿਬਜ਼ਾਦਿਆਂ ਦੀ ਵੇਲੇ ਵਿੱਚ।
ਹਾਂ ਜੀ,
ਸਰਬੱਤ ਦੇ ਭਲੇ ਲਈ ਮਹਾਰਾਜ ਨੇ ਸਰਬੰਸ ਵਾਰ ਦਿੱਤਾ,
ਹਾਂ, ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਾਡੇ ਚਾਚਾ ਜੀ ਉਹਨਾਂ ਨੂੰ ਪੁੱਛੋ ਬਾਕੀ।
ਇੱਧਰ।
ਦੇਖੋ ਜੀ, ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਉਹਨਾਂ ਬੱਚਿਆਂ ਦੀ ਸਦਾ ਅਮਰ ਰੱਖੇ। ਹਾਂਜੀ, ਤੇ ਆਹ ਜਿਹੜੇ ਬੱਚੇ ਸਹਿਯੋਗ ਨਾਲ ਉਹਨਾਂ ਦਾ ਦੁੱਧ ਦਾ ਸੇਵਾ ਕਰਦੇ ਆ ਨਗਰ ਨਿਵਾਸੀ, ਉਹਨਾਂ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਹਾਂਜੀ, ਹਮੇਸ਼ਾ ਚੜ੍ਹਦੀ ਕਲਾ 'ਚ ਨਗਰ ਨੂੰ ਰੱਖੇ।
ਪਰ ਕੁਰਬਾਨੀ ਅਸੀਂ ਯਾਦ ਵੀ ਰੱਖੀਏ, ਆਉਣ ਵਾਲੀਆਂ ਨਸਲਾਂ ਨੂੰ ਵੀ ਦੱਸੀਏ, ਕਿਉਂਕਿ ਮੈਂ ਹੁਣੇ ਸੁਣਦਾ ਵੀ ਪਿਆ ਸੀ, ਕਹਿੰਦੇ ਕਿ ਬੱਚਿਆਂ ਵਾਲੇ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਔਰ ਇਹ ਬੱਚੇ ਵੀ ਯਾਦ ਰੱਖਣ, ਉਹਨਾਂ ਨੂੰ ਪਤਾ ਰਵੇ ਕਿ ਹੋਇਆ ਕੀ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੱਧਰ ਜੀ।
ਜੀ ਜੀ ਜੀ
ਗਿਆਨੀ
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਵਾ, ਇਸ ਕਰਕੇ ਪਿੰਡ ਬੈਂਸ ਵੱਲੋਂ ਲੰਗਰ, ਦੁੱਧ ਦਾ ਲੰਗਰ, ਗਰਮ ਦੁੱਧ ਦਾ ਲੰਗਰ ਲਾਇਆ ਆ। ਸੋ ਪਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਇਹਨਾਂ ਬੱਚਿਆਂ ਲਈ, ਸਾਰੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਾਇਆ, ਉਹਨਾਂ ਨੂੰ ਯਾਦ ਰੱਖਿਆ ਜਾਵੇ। ਆਉਣ ਵਾਲੀ ਸਾਰੀ ਨਸਲ ਇਸੇ ਤਰ੍ਹਾਂ ਦੇਖ ਕੇ ਇੱਕ ਦੂਜੇ ਦਾ ਕਰ ਸਕਦੇ ਆ।
ਹਾਂ,
ਇਸੇ ਕਰਕੇ ਇਹ ਬੈਂਸ ਵਾਸੀਆਂ ਨੇ ਬੜਾ ਉਪਰਾਲਾ ਕੀਤਾ ਆ ਕਿ ਗਰਮ ਦੁੱਧ ਦਾ ਲੰਗਰ ਲਾਇਆ। ਸਾਰੇ ਬੱਚੇ ਬਿਨਾਂ ਭੇਦਭਾਵ ਤੋਂ ਇਹ ਲੰਗਰ ਚੱਲ ਰਿਹਾ ਆ ਦੁੱਧ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਹੋਰ ਵਿਚਾਰ ਤੁਹਾਡੇ ਤੋਂ ਸਾਂਝੇ ਕਰਨਾ ਚਾਹੇ ਜੀ? ਤਾਂ ਤਸਵੀਰਾਂ ਤੁਹਾਨੂੰ ਅਸੀਂ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ। ਪਿੰਡ ਬੈਂਸ ਦੀ ਸੰਗਤ ਇੱਥੇ ਮੌਜੂਦ ਹੈ। ਇਹ ਭਾਵਨਾ ਹੈ, ਸਾਰੇ ਵੀਰ ਲੱਗੇ ਹੋਏ ਨੇ, ਵੱਡੇ ਛੋਟੇ ਬਜ਼ੁਰਗ ਨੌਜਵਾਨ ਸਾਰੇ ਆਪਣੀ ਭਾਵਨਾਵਾਂ ਦਾ ਜਿਹੜਾ ਪ੍ਰਗਟਾਵਾ ਕਰ ਰਹੇ ਨੇ ਸੇਵਾ ਦੇ ਵਿੱਚ। ਔਰ ਦੂਜੇ ਪਾਸੇ ਵੀ ਦੋਨੇ ਟਰੈਕਸ 'ਚ। ਮਿਹਰਬਾਨੀ, ਮਿਹਰਬਾਨੀ ਜੀ। ਸਿਰਫ ਇੱਥੇ ਹੀ ਨਹੀਂ, ਮੈਂ ਬੰਗਿਆ ਗਿਆ ਸੀ, ਬੰਗਿਆ ਵੇਖੇ ਵੀ ਇੱਕ ਦੋ ਥਾਂ ਤੇ ਦੇਖਿਆ ਕਿ ਇਸੇ ਤਰੀਕੇ ਲੰਗਰ ਵਰਤਾਇਆ ਜਾ ਰਿਹਾ ਸੀ। ਤਾਂ ਇਹ ਭਾਵਨਾ ਹੈ। ਔਰ ਫਿਰ ਤੋਂ ਬਾਰ-ਬਾਰ ਕਹਿ ਦਈਏ ਤਾਂ ਵੀ, ਕਰੋੜਾਂ ਵਾਰ ਕਹੀਏ, ਕਰੋੜਾਂ ਵਾਰ ਸ਼ੁਕਰਾਨਾ ਕਰੀਏ ਤਾਂ ਵੀ ਘੱਟ ਹੈ। ਲਸਾਨੀ ਕੁਰਬਾਨੀ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅਤੇ ਸਰਬੰਸ ਵਾਰਿਆ, ਉਹ ਕੁਰਬਾਨੀ ਦਾ ਕੋਈ ਸਾਨੀ ਨਹੀਂ ਹੈ। ਔਰ ਕਰੋੜਾਂ ਵਾਰ ਸਿਰ ਚੁੱਕਦਾ ਕਿ ਸਰਬੱਤ ਦੇ ਭਲੇ ਲਈ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ, ਦੇਸ਼ ਕੌਮ ਲਈ ਕੁਰਬਾਨੀ ਕੀਤੀ ਹੈ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਇਸ ਗੱਲ ਨੂੰ ਅਸੀਂ ਕਦੇ ਨਾ ਭੁੱਲੀਏ ਕਿ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ।